ਕਿ ਜਿਹੜੀਆਂ ਤੂੰ ਵਧੀਕੀਆਂ ਕੀਤੀਆਂ ਸਾਡੇ ਤੇ ਅੱਜ ਤੱਕ, ਤੂੰ ਭੁੱਲ ਗਿਆ ਉਹ ਜਿਹੜੇ ਪਿਛਲੇ ਇਲੈਕਸ਼ਨ ਹੋਏ ਐ, ਜੇ ਉਹ ਐਮਸੀ ਦੇ ਇਲੈਕਸ਼ਨ ਹੈ ਜਾਂ ਉਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੈ, ਤੁਸੀਂ ਆ ਕੇ ਇੱਥੇ ਲੁੱਟੇ ਆ ਤੁਸੀਂ, ਤੇ ਅੱਜ ਤੇਰਾ ਨਾ ਕੋਈ ਰਿਸ਼ਤੇਦਾਰ ਨਾ ਤੂੰ ਆਪ, ਤੈਨੂੰ ਫਿਕਰ ਨਹੀਂ ਅੱਜ ਕਿ ਹਲਕੇ ਗਿੱਦੜਬਾਹੇ ਵਿੱਚ ਇਲੈਕਸ਼ਨ ਹੋ ਰਿਹਾ ਹੈਗਾ, ਪਰ ਪੰਗਾ ਤੇਰੀਆਂ ਲੱਤਾਂ ਨਹੀਂ ਭਾਰ ਚੱਲਦੀਆਂ, ਤੈਨੂੰ ਆਪਦੇ ਵਰਕਰਾਂ ਦੀ ਕਦਰ ਹੈ ਨਹੀਂ, ਜਿਨ੍ਹਾਂ ਨੇ ਤੈਨੂੰ ਤਿੰਨ ਵਾਰ ਗਿੱਦੜਬਾਹੇ ਦਾ ਐਮਐਲਏ ਬਣਾਤਾ, ਤੈਨੂੰ ਵੜਿੰਗਾਂ ਤੋਂ ਉਠਾ ਕੇ ਤੈਨੂੰ ਉਹਨਾਂ ਦੀ ਕਦਰ ਹੀ ਹੈ ਨਹੀਂ। ਹੁਣ ਕੱਲੇ ਦੇ ਕੱਲੇ ਡਰਾਮੇ ਕਰ ਰਹੇ ਉੱਥੇ ਬੈਠ ਕੇ ਕਿ ਮੇਰੇ ਬੂਥ ਨੱਪੇ ਗਏ, ਮੈਂ ਚਾਰ ਘੰਟੇ ਦੂਰ ਬੈਠਾ। ਤੈਨੂੰ ਨਹੀਂ ਪਤਾ ਸੀ ਵੀ ਚੌਦਾਂ ਤਰੀਕ ਨੂੰ ਇਲੈਕਸ਼ਨ ਹੈ? ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਬਾਈ ਜੀ, ਕੀ ਹਾਲ ਚਾਲ ਹੈ? ਇੱਕ ਅੱਜ ਇਲੈਕਸ਼ਨਸ ਚੱਲ ਰਹੇ ਆ ਆਪਣੇ ਜ਼ਿਲ੍ਹਾ ਪ੍ਰੀਸ਼ਦ ਦੇ, ਮੈਂ ਤਾਂ ਲਾਈਵ ਹੋਇਆ। ਅੱਜ ਹਲਕਾ ਗਿੱਦੜਬਾਹਾ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਬੜੇ ਫੇਅਰ ਇਲੈਕਸ਼ਨਸ ਹੋ ਰਹੇ ਆ ਪੂਰੇ ਆਪਣੇ ਹਰ ਇੱਕ ਜ਼ੋਨ ਦੇ ਵਿੱਚ, ਸਾਡੇ ਪੂਰੇ ਗਿੱਦੜਬਾਹਾ ਹਲਕੇ ਦੇ ਵਿੱਚ। ਸਾਡੇ ਮਾਨਯੋਗ ਐਮਐਲਏ ਸਰਦਾਰ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਸਾਹਿਬ ਵੱਲੋਂ ਇੱਕ ਹਦਾਇਤ ਸੀ ਕਲੀਅਰ ਕੱਟ ਕਿ ਸਭਨਾਂ ਨੂੰ ਅਸੀਂ ਹੋਕਾ ਦਿੱਤਾ ਕਿ ਹਰ ਇੱਕ ਨੇ ਕਾਗਜ਼ ਭਰੇ, ਸਭ ਦੇ ਕਾਗਜ਼ ਦਰੁਸਤ ਪਾਏ ਗਏ ਤੇ ਇਲੈਕਸ਼ਨ ਬਿਲਕੁਲ ਫੇਅਰ ਹੋ ਰਿਹਾ। ਤੇ ਮੈਂ ਹੁਣ ਗੱਲ ਕਰਨਾ ਚਾਹੁੰਦਾ ਇੱਥੋਂ ਦਾ ਸਾਬਕਾ ਐਮਐਲਏ ਰਾਜਾ ਵੜਿੰਗ, ਅੱਜ ਉਹ ਦਿੱਲੀ ਬੈਠ ਕੇ ਲਾਈਵ ਹੋ ਰਿਹਾ ਹੈ, ਆਪਦੇ ਵਰਕਰਾਂ ਨੂੰ ਇੱਥੇ ਲੜਨ ਲਈ ਉਕਸਾ ਰਿਹਾ ਹੈਗਾ। ਤੇ ਮੈਂ ਉਹਨੂੰ ਪੁੱਛਣਾ ਚਾਹੁੰਦਾ ਹੈ ਕਿ ਜਿਹੜੀਆਂ ਤੂੰ ਵਧੀਕੀਆਂ ਕੀਤੀਆਂ ਸਾਡੇ ਤੇ ਅੱਜ ਤੱਕ, ਤੂੰ ਭੁੱਲ ਗਿਆ ਉਹ ਜਿਹੜੇ ਪਿਛਲੇ ਇਲੈਕਸ਼ਨ ਹੋਏ ਐ, ਜੇ ਉਹ ਐਮਸੀ ਦੇ ਇਲੈਕਸ਼ਨ ਹੈ ਜਾਂ ਉਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਹੈ, ਤੁਸੀਂ ਆ ਕੇ ਇੱਥੇ ਲੁੱਟੇ ਆ ਤੁਸੀਂ, ਤੇ ਅੱਜ ਤੇਰਾ ਨਾ ਕੋਈ ਰਿਸ਼ਤੇਦਾਰ ਨਾ ਤੂੰ ਆਪ, ਤੈਨੂੰ ਫਿਕਰ ਨਹੀਂ ਅੱਜ ਕਿ ਹਲਕੇ ਗਿੱਦੜਬਾਹੇ ਵਿੱਚ ਇਲੈਕਸ਼ਨ ਹੋ ਰਿਹਾ ਹੈਗਾ ਤੇ ਸਾਰੀਆਂ ਤੂੰ ਪੱਚੀ ਦੀਆਂ ਪੱਚੀ ਬਲਾਕ ਸੰਮਤੀਆਂ ਲੜ ਰਿਹਾ, ਤੂੰ ਜ਼ਿਲ੍ਹਾ ਪ੍ਰੀਸ਼ਦ ਚਾਰ ਲੜ ਰਿਹਾ ਇੱਥੇ, ਤੇਰਾ ਫਰਜ਼ ਨਹੀਂ ਬਣਦਾ ਸੀ ਕਿ ਮੈਂ ਪਿੰਡਾਂ ਦੇ ਵਿੱਚ ਬੂਥਾਂ ਤੇ ਜਾਵਾਂ, ਆਪਦੇ ਵਰਕਰਾਂ ਦੀ ਪਿੱਠ ਤੇ ਖੜਾ ਹੈ ਕਿ ਦਿੱਲੀੋਂ ਬਹਿ ਕੇ ਉਹਨਾਂ ਨੂੰ ਸੁਨੇਹੇ ਲਾ ਰਿਹਾ? ਕੋਈ ਇਹ ਮਰਦਾਨਗੀ ਵਾਲੀ ਗੱਲ ਨਹੀਂ ਤੇਰੀ। ਸਾਡੇ ਨਾਲ ਢਿੱਲੋਂ ਪਰਿਵਾਰ ਉਦੋਂ ਵੀ ਖੜਾ ਸੀ, ਬਾਈ ਸਨੀ ਢਿੱਲੋਂ, ਬਾਈ ਡਿੰਪੀ ਢਿੱਲੋਂ, ਤੇ ਅੱਜ ਵੀ ਉਹਨਾਂ ਨੇ ਘਰ ਘਰ ਜਾ ਕੇ ਸਾਡੇ ਲਈ ਵੋਟਾਂ ਮੰਗੀਆਂ ਗਈਆਂ। ਇਹ ਫਰਕ ਹੈ ਤੇਰੇ ਤੇ ਉਹਨਾਂ 'ਚ। ਅਸੀਂ ਕਾਂਗਰਸ ਪਾਰਟੀ ਦੇ ਮੈਂ ਵਰਕਰਾਂ ਨੂੰ ਕਹਿਣਾ ਚਾਹਣਾ ਕਿ ਭਰਾਵੋ, ਇਹ ਨਲਾਇਕ ਦੀਆਂ ਜਿਹੜੀਆਂ ਚਾਲਾਂ ਇਹਨਾਂ ਤੋਂ ਤੁਸੀਂ ਸਮਝੋ। ਇਹਦਾ ਫਰਜ਼ ਬਣਦਾ ਸੀ ਅੱਜ ਕਿ ਆ ਕੇ ਤੁਹਾਡੀ ਪਿੱਠ ਤੇ ਖੜਦਾ, ਇੱਥੇ ਆਪਣੇ ਹਲਕੇ ਦੇ ਕੱਲੇ ਕੱਲੇ ਬੂਥ ਤੇ ਆ ਕੇ ਪਹਿਰਾ ਦਿੰਦਾ ਆ ਕੇ। ਹੁਣ ਕੱਲੇ ਦੇ ਕੱਲੇ ਡਰਾਮੇ ਕਰ ਰਹੇ ਉੱਥੇ ਬੈਠ ਕੇ ਕਿ ਮੇਰੇ ਬੂਥ ਨੱਪੇ ਗਏ, ਮੈਂ ਚਾਰ ਘੰਟੇ ਦੂਰ ਬੈਠਾ। ਤੈਨੂੰ ਨਹੀਂ ਪਤਾ ਸੀ ਵੀ ਚੌਦਾਂ ਤਰੀਕ ਨੂੰ ਇਲੈਕਸ਼ਨ ਹੈ?
ਦਿਨ ਐਤਵਾਰ, ਅੱਜ ਸੰਸਦ ਵੀ ਬੰਦ ਹੈ। ਤੇਰੇ ਕੋਲੇ ਬਹਾਨਾ ਇਹ ਵੀ ਹੈ ਨਹੀਂ ਵੀ ਮੈਂ ਸੰਸਦ ਜਾਣਾ ਹੈ। ਜੇ ਤੂੰ ਸੰਸਦ ਜਾਣਾ ਹੁੰਦਾ ਤਾਂ ਰਾਤ ਦੀ ਟ੍ਰੇਨ ਜਾਂਦੀ ਹੈ ਇੱਥੋਂ, ਚਾਰ ਵਜੇ ਚੱਲਦੀ ਹੈ ਜਿਹੜੀ ਬਠਿੰਡੇ, ਉੱਤੇ ਚੜ੍ਹ ਕੇ ਜਾ ਵੜਦਾ। ਪਰ ਪੰਗਾ ਤੇਰੀਆਂ ਲੱਤਾਂ ਨਹੀਂ ਭਾਰ ਚੱਲਦੀਆਂ। ਤੈਨੂੰ ਆਪਦੇ ਵਰਕਰਾਂ ਦੀ ਕਦਰ ਹੈ ਨਹੀਂ, ਜਿਨ੍ਹਾਂ ਨੇ ਤੈਨੂੰ ਤਿੰਨ ਵਾਰ ਗਿੱਦੜਬਾਹੇ ਦਾ ਐਮਐਲਏ ਬਣਾਤਾ, ਤੈਨੂੰ ਵੜਿੰਗਾਂ ਤੋਂ ਉਠਾ ਕੇ, ਤੈਨੂੰ ਉਹਨਾਂ ਦੀ ਕਦਰ ਹੀ ਹੈ ਨਹੀਂ। ਮੈਂ ਮੇਰੇ ਕਾਂਗਰਸੀ ਭਰਾਵਾਂ ਨੂੰ ਕਹਿਣਾ ਚਾਹੁੰਦਾ ਕਿ ਬਿਲਕੁਲ ਸਾਫ਼ ਸੁਥਰਾ ਇਲੈਕਸ਼ਨ ਹੋ ਰਿਹਾ ਹੈ। ਅਸੀਂ ਕਿਸੇ ਬੂਥ ਤੇ ਕੋਈ ਕਾਰਵਾਈ ਨਹੀਂ ਕਰ ਰਹੇ, ਨਾ ਅਸੀਂ ਕਰਨੀ ਚਾਹੁੰਦੇ ਹਾਂ, ਕਿਉਂਕਿ ਅਸੀਂ ਪਿਛਲੇ ਪੰਦਰਾਂ ਸਾਲਾਂ ਤੋਂ ਸਾਫ਼ ਸੁਥਰੀ ਸਿਆਸਤ ਕਰ ਰਹੇ ਹਾਂ ਤੇ ਅਸੀਂ ਆਪਦਾ ਜਿਹੜਾ ਲੋਕਾਂ ਨਾਲ ਅਸੀਂ ਸਮਾਂ ਦਿੱਤਾ, ਉਹਦੇ ਨਾਲ ਅਸੀਂ ਘਰ ਘਰ ਜਾ ਕੇ ਵੋਟਾਂ ਮੰਗੀਆਂ, ਮਿੰਨਤਾਂ ਨਾਲ ਵੋਟਾਂ ਪਵਾ ਰਹੇ ਹਾਂ ਅਸੀਂ ਲੋਕਾਂ ਤੋਂ। ਲੋਕਾਂ ਨੂੰ ਕੰਮ ਦੱਸ ਕੇ ਕਿ ਤੁਹਾਡੇ ਕੰਮ ਕਰਾਂਗੇ, ਤੁਹਾਡੇ ਕੰਮ ਕੀਤੇ ਆ, ਤੁਹਾਡੇ ਨਾਲ ਔਖੇ ਸੌਖੇ ਸਮੇਂ 'ਚ ਅਸੀਂ ਖੜੇ ਆ, ਨਾ ਕਿ ਰਾਜੇ ਵੜਿੰਗ ਵਾਂਗੂ ਦਿੱਲੀ ਭੱਜਾਂਗੇ ਅਸੀਂ ਕਦੇ। ਅੱਜ ਇਹਦਾ ਫਰਜ਼ ਬਣਦਾ ਸੀਗਾ ਕਿ ਆ ਕੇ ਤੁਹਾਡੇ ਨਾਲ ਖੜਦਾ। ਸੋ ਤੁਹਾਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਹੈ। ਪਤਾ ਤੁਹਾਨੂੰ ਸਾਰਿਆਂ ਨੂੰ ਹੈ, ਪਰ ਤੁਹਾਨੂੰ ਘਰੇ ਗਿਆਂ ਨੂੰ ਗਾਲਾਂ ਕੱਢਦਾ ਹੈ। ਤੁਸੀਂ ਤੁਹਾਡਾ ਐਡਾ ਹੈ ਨਹੀਂ ਵੀ ਤੁਸੀਂ ਇਹਨੂੰ ਬੋਲਦੇ ਹੋ। ਪਰ ਭਰਾਵੋ, ਤੁਸੀਂ ਇਸ ਗੱਲ ਤੇ ਵਿਚਾਰ ਜ਼ਰੂਰ ਕਰੋ ਕਿ ਅੱਜ ਤੇ ਉਸ ਅੱਜ ਤੋਂ ਸੱਤ ਸਾਲ ਪਹਿਲਾਂ ਡਿੰਪੀ ਢਿੱਲੋਂ ਤੇ ਸਨੀ ਢਿੱਲੋਂ ਨੇ ਫੜ ਕੇ ਅੰਦਰ ਦੇਤੇ ਸੀ। ਜਦੋਂ ਇਹ ਅੱਜ ਕਹਿ ਰਿਹਾ ਕਿ ਬਵਾਨੀਆਂ ਬੂਥ ਕੈਪਚਰ ਕੀਤਾ, ਇਸੇ ਬਵਾਨੀਆਂ ਤੇ ਇਹਨਾਂ ਗਿਲਜੇ ਵਾਲੇ ਪਿੰਡਾਂ ਦੇ ਪਰਚੇ ਝੂਠੇ ਕਰਾ ਕੇ ਦੋਨੇ ਭਰਾਵਾਂ ਨੂੰ ਅੰਦਰ ਕਰਾਤਾ। ਅਠਾਰਾਂ ਦਿਨ ਜੇਲ੍ਹ 'ਚ ਰਹੇ, ਬਾਰਾਂ ਪਰਚੇ ਦਰਜ ਹੋਏ ਐ। ਕਿਹਦੇ ਪਿੱਛੇ? ਲੋਕਾਂ ਪਿੱਛੇ। ਤੇ ਤੂੰ ਅੱਜ ਦਿੱਲੀ ਬੈਠਾ। ਸੋ ਇਹੋ ਜਿਹੀਆਂ ਚਾਲਾਂ ਆਪਦੀਆਂ ਬੰਦ ਕਰ ਦੇ, ਲੋਕ ਤੈਨੂੰ ਸਮਝ ਗਏ ਆ, ਕਿਉਂਕਿ ਲੋਕਾਂ ਨੇ, ਗਿੱਦੜਬਾਹੇ ਦੇ ਲੋਕਾਂ ਨੇ ਬੜੇ ਵੱਡੇ ਵੱਡੇ ਸਿਆਸਤਦਾਨ ਪੈਦਾ ਕੀਤੇ ਆ ਤੇ ਗਿੱਦੜਬਾਹੇ ਦੇ ਲੋਕ ਉਹਨਾਂ ਸਿਆਸਤਦਾਨਾਂ ਤੋਂ ਸਿੱਖ ਸਿੱਖ ਕੇ ਬਹੁਤ ਅਲਰਟ ਹੋ ਚੁੱਕੇ ਆ। ਇਹ ਤੇਰੀਆਂ ਚਾਲਾਂ, ਤੇਰੀਆਂ ਸਕੀਮਾਂ 'ਚ ਨਹੀਂ ਆਉਣ ਵਾਲੇ ਐਮਐਲਏ ਸਾਹਿਬ ਸਾਬਕਾ। ਇਹ ਲੋਕ ਬਿਲਕੁਲ ਸਾਡੇ ਨਾਲ ਭਰੱਪਾ ਰੱਖ ਰਹੇ ਐ, ਸਾਡੇ ਨਾਲ ਉਹਨਾਂ ਦਾ ਰਾਬਤਾ ਹੋ ਰਿਹਾ। ਮੈਂ ਪਿੰਡਾਂ ਦੇ ਵਿੱਚ ਵਿਚਰ ਰਿਹਾ। ਹੁਣੇ ਮੈਂ ਵਾੜਾ ਕਿਸ਼ਨਪੁਰ ਤੋਂ ਆਇਆ, ਪਹਿਲਾਂ ਮੱਲਣੋਂ ਹੋ ਕੇ ਗਿਆਗਾ, ਮੈਂ ਧੂੜਕੋਟ ਹੋ ਕੇ ਗਿਆ। ਸਾਰੇ ਪਿੰਡਾਂ ਦੇ ਜਿੰਨੇ ਤੇਰੇ ਨਾਲ ਜੁੜੇ ਆਗੂ ਸਾਹਿਬਾਨ ਐ, ਸਾਰਿਆਂ ਨਾਲ ਮੇਰੀ ਵੀ ਮਿੱਤਰਤਾ ਹੈ। ਪਰਸਨਲੀ ਸਾਰਿਆਂ ਨੂੰ ਮਿਲ ਕੇ ਗਿਆ ਉਹਨਾਂ ਨੂੰ ਮੈਂ ਤੇ ਭਰੋਸਾ ਦਵਾ ਕੇ ਗਿਆ ਕਿ ਬਾਈ ਜੀ ਫੇਅਰ ਇਲੈਕਸ਼ਨ ਹੋਊਗਾ, ਆਪਦੇ ਵੋਟਰਾਂ ਨੂੰ ਵੱਧ ਤੋਂ ਵੱਧ ਕੱਢ ਕੇ ਲਿਆਓ, ਵੱਧ ਤੋਂ ਵੱਧ ਗਿਣਤੀ 'ਚ ਆਪਾਂ ਵੋਟਾਂ ਪਾਈਏ। ਪਰ ਤੂੰ ਫੁੱਦੂਆਂ ਦਾ ਫੌੜਾ ਹੀ ਰਿਹਾ ਤੂੰ, ਤੈਥੋਂ ਗਿੱਦੜਬਾਹੇ ਆ ਕੇ ਉਹਨਾਂ ਦੀ ਲੜਾਈ ਨਹੀਂ ਲੜੀ ਗਈ। ਤੂੰ ਆਉਂਦਾ, ਤੇਰੇ ਨਾਲ ਦਸ ਗੱਡੀਆਂ ਹੁੰਦੀਆਂ, ਆ ਕੇ ਉਹਨਾਂ ਦੀ ਖੈਰ ਸਾਰ ਤਾਂ ਲੈ ਲੈਂਦਾ।
ਸੋ ਇਹੋ ਜਿਹੀਆਂ ਗੱਲਾਂ ਹੁਣ ਸਮਝ ਗਏ ਆ ਲੋਕ, ਤੇਰਾ ਬਿਸਤਰਾ ਗੋਲ ਹੋ ਚੁੱਕਿਆ, ਇੱਥੋਂ ਬਾਈ ਹਜ਼ਾਰ ਵੋਟ ਤੇ ਗੋਲ ਹੋਇਆ। ਤੇ ਆਹ ਬਲਾਕ ਸੰਮਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੁਬਾਰਾ ਸੈਮੀਫਾਈਨਲ ਹੈ ਜਿਹੜਾ ਜਿਹੜਾ ਸੁਖਬੀਰ ਸਿੰਘ ਬਾਦਲ ਵੀ ਸਾਡੇ ਚਾਰ ਪਿੰਡਾਂ ਜਾ ਕੇ ਇੱਥੇ ਪ੍ਰਚਾਰ ਕਰਕੇ ਗਿਆ, ਉਹਨੂੰ ਵੀ ਲੋਕਾਂ ਨੇ ਦੱਸ ਦੇਣਾ ਕਿ ਅਸੀਂ ਡਿੰਪੀ ਢਿੱਲੋਂ ਦੇ ਨਾਲ ਹੈ, ਨਾ ਕਿ ਅਸੀਂ ਸੁਖਬੀਰ ਬਾਦਲ ਤੇ ਰਾਜੇ ਵੜਿੰਗ ਦੇ ਨਾਲ ਹੈ। ਸਤਾਰਾਂ ਤਰੀਕ ਨੂੰ ਗਿਣਤੀ ਹੋਏਗੀ, ਬਿਲਕੁਲ ਸਾਫ਼ ਸੁਥਰਾ ਤੇ ਫੇਅਰ ਇਲੈਕਸ਼ਨ ਤੁਹਾਡੇ ਸਾਹਮਣੇ ਰਿਜ਼ਲਟ ਹੋਊਗਾ ਭਰਾਵੋ। ਇਹ ਜਿਹੜੀਆਂ ਚਾਲਾਂ ਚੱਲੀਆਂ, ਇਹਦੀਆਂ ਕਾਮਯਾਬ ਨਹੀਂ ਹੋਣੀਆਂ, ਤੇ ਜੇ ਕਾਮਯਾਬ ਕਰਨੀਆਂ ਤਾਂ ਫਿਰ ਹਲਕੇ ਜਾ ਜਾ, ਨਾਲੇ ਪਤਾ ਲੱਗ ਜੂਗਾ ਕਿੰਨੀ ਕਿਹੜੇ ਭਾਅ ਵਿਕਦੀ ਆ। ਲੋਕਾਂ ਨੂੰ ਕੁਝ ਨਹੀਂ ਕਹਿਣਾ ਅਸੀਂ, ਲੋਕ ਸਾਡੇ ਭਰਾ, ਸਾਡੇ ਨਾਲ ਹਮੇਸ਼ਾ ਬਹਿੰਦੇ ਖਾਂਦੇ ਉੱਠਦੇ ਆ। ਤੇਰਾ ਤੇਲ ਪਾਣੀ ਵੀ ਚੈੱਕ ਹੋ ਜਾਊਗਾ ਅੱਜ ਕਿੰਨਾ ਕੁ ਤੂੰ ਜੋਗਰਾ ਹੈਗਾਗਾ, ਕੱਲੇ ਲੋਕਾਂ ਨੂੰ ਲੜਾਉਂਦਾ ਫਿਰਦਾ ਇੱਥੇ। ਸੋ ਮੇਰੇ ਇਸ ਲਾਈਵ ਨੂੰ ਸ਼ੇਅਰ ਕਰ ਦਿਓ ਤੇ ਦਿੱਲੀ ਤੱਕ ਪਹੁੰਚਦਾ ਵੀ ਕਰ ਦਿਓ, ਉਹਨੂੰ ਪਤਾ ਲੱਗ ਜੇ ਕਿ ਕੱਲੀਆਂ ਡਰਾਮੇ ਕਰਨੇ ਕਿੰਨੇ ਕੁ ਸੌਖੇ ਆ ਤੇ ਲੋਕਾਂ ਨਾਲ ਖੜਨਾ ਕਿੰਨਾ ਔਖਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ, ਸ਼ੇਅਰ ਕਰ ਦਿਓ।